ਇਹ ਜੀ ਆਪਣੇ ਕੋਲ ਵਿਸਾਖੀ ਬੰਪਰ ਦਾ ਡਰਾਅ ਨਿਕਲ ਕੇ ਗਿਆ 19 ਅਪ੍ਰੈਲ ਨੂੰ, ਜਿਸ ਦਾ ਪ੍ਰਾਈਜ਼ ਸੀ 6 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਤੇ ਬਾਕੀ ਹੋਰ ਵੀ ਅਨੇਕਾਂ ਇਨਾਮ ਸੀ। ਤੇ ਉਹਦੇ ਵਿੱਚੋਂ ਸਾਡੇ ਕੋਲ ਨਾ ਫੋਰਥ ਪ੍ਰਾਈਜ਼ ਲੱਗਿਆ 5 ਲੱਖ ਰੁਪਏ ਦਾ ਪ੍ਰਾਈਜ਼। ਨੰਬਰ ਹੈਗਾ ਟਿਕਟ ਨੰਬਰ A series ਹੈ ਜੀ 925037, ਯਾਨੀ 925036। ਤੇ ਪਹਿਲਾਂ ਵੀ ਸਾਡੇ ਕੋਲ ਪ੍ਰਾਈਜ਼ ਲੱਗੇ ਸੀ, ਜਦ ਵੀ ਕੁਝ ਇਦਾਂ ਦੀ ਗੱਲ ਹੋਈ ਸੀ, ਜਦੋਂ ਕਸਟਮਰ ਸਾਨੂੰ ਟਿਕਟ ਲਿਖਾ ਕੇ ਨਹੀਂ ਗਿਆ ਸੀ, ਇਦਾਂ ਹੀ ਲੈ ਕੇ ਵਗ ਗਿਆ ਸੀ। ਪਰ ਇਸ ਵਾਰ ਕੀ ਹੋਇਆ, ਟਿਕਟ ਲਿਖਾ ਗਿਆ ਬੰਦਾ, ਨੰਬਰ ਲਿਖਾ ਕੇ ਗਿਆ, ਪਰ ਉਹ ਨੰਬਰ ਗਲਤ ਲਿਖਾ ਗਿਆ। ਅਸੀਂ ਕੱਲ੍ਹ ਦੇ ਪਰਸੋਂ ਦੇ ਕਾਲ ਲਾ ਰਹੇ ਹਾਂ ਉਹਨੂੰ, ਉਹ ਨੰਬਰ ਲੱਗ ਹੀ ਨਹੀਂ ਰਿਹਾ। ਤੇ ਇਸ ਕਰਕੇ ਅਸੀਂ ਤੁਹਾਡੇ ਜ਼ਰੀਏ ਬੇਨਤੀ ਕਰਦੇ ਵੀ ਜਿਹਦੇ ਕੋਲ ਵੀ ਇਹ ਟਿਕਟ ਹੈਗੀ ਆ, ਉਹ ਜਲਦੀ ਤੋਂ ਜਲਦੀ ਪੰਡ ਲਾਟਰੀ Malerkotla ਨਾਲ ਸੰਪਰਕ ਕਰਨ ਤੇ ਆਪਣਾ ਬਣਦਾ ਕਲੇਮ ਲੈ ਕੇ ਜਾਣ। ਅਸੀਂ ਤਾਂ ਢੋਲ ਵਾਲਾ ਕੱਲ੍ਹ ਦਾ ਖੜਾ ਜੀ ਤੇ ਅੱਜ ਵੀ ਖੜਾ, ਵੇਟ ਕਰ ਰਹੇ ਹਾਂ ਵੀ ਆਊਗਾ ਕਦੋਂ ਮਠਿਆਈ ਦਾ ਡੱਬਾ ਲੈ ਕੇ ਬੰਦਾ। ਇਹ ਸਰ ਨੰਬਰ ਗਲਤ ਲਿਖਿਆ ਗਿਆ, ਜਾਂ ਤਾਂ ਸਾਡੇ 'ਚ ਕੋਈ ਗਲਤੀ ਹੋ ਗਈ ਜਾਂ ਲਿਖਾਉਣ ਵਾਲੇ 'ਚ ਕੋਈ ਗਲਤੀ ਹੋ ਗਈ, ਨੰਬਰ ਦਾ ਇੱਕ ਦੋ ਅੱਖਰ ਗਲਤ ਲਿਖ ਲਿਆ। ਤਾਂ ਉਹਦੇ ਨਾਲ ਦੇ ਮਿਲਦੇ ਜੁਲਦੇ ਵੀ ਮੋਬਾਇਲ ਨੰਬਰ ਉਹਦਾ ਗਲਤ ਆ, ਮਿਲਦੇ ਜੁਲਦੇ ਨੰਬਰ ਵੀ ਲਾ ਕੇ ਦੇਖ ਲਏ, ਪਰ ਹਾਲੇ ਤੱਕ ਸਹੀ ਵਿਨਰ ਤੱਕ ਉਹ ਨੰਬਰ ਨਹੀਂ ਲੱਗਿਆ।
ਕੀ ਕਹੋਗੇ?
ਉਹਨੂੰ ਤਾਂ ਇਹ ਬੇਨਤੀ ਕਰਦੇ ਆ, ਭਰਾਵਾ ਜੇ ਵੀਡੀਓ ਦੇਖ ਰਿਹਾ ਤੂੰ ਜਲਦੀ ਆ ਦੇਖ ਲੈ, ਨੰਬਰ ਏ ਸੀਰੀਜ਼ ਆ 925037 ਨੰਬਰ ਆ, ਤੇ ਜਲਦੀ ਤੋਂ ਜਲਦੀ ਸਾਡੇ ਕੋਲ ਆ ਕੇ ਤੂੰ ਆਪਦਾ ਬਣਦਾ ਕਲੇਮ, ਤੁਹਾਡਾ ਜੋ ਅਗਲਾ ਪ੍ਰੋਸੈਸ ਆ ਸ਼ੁਰੂ ਕਰੀ, ਤੇ ਤੂੰ 5 ਲੱਖ ਦਾ ਵਿਨਰ ਬਣ ਚੁੱਕਿਆ।
ਲੱਗਦਾ ਵਾਢੀ ਦੇ ਵਿੱਚ ਬਿਜ਼ੀ ਹੋਣਗੇ ਲੋਕ?
ਇਹ ਵੀ ਹੋ ਸਕਦਾ ਜੀ, ਵਾਢੀ ਦੇ ਵਿੱਚ ਵੀ ਬਿਜੀ ਹੋ ਸਕਦੇ ਨੇ, ਜਾਂ ਕਈ ਵਾਰ ਪਤਾ ਗੱਲ ਕੀ ਹੁੰਦਾ, ਕਸਟਮਰ ਨੂੰ ਵੀ ਹੁੰਦਾ ਵੀ ਆਪਣੇ ਆਪ ਪੰਡਤ ਦੀ ਕਾਲ ਆ ਜਾਏਗੀ ਤੇ ਅਸੀਂ ਫਿਰ ਚਲੇ ਜਾਵਾਂਗੇ। ਹੁਣ ਉਹ ਸਾਡੀ ਵੇਟ ਕਰਦਾ ਹੋਵੇ, ਪਰ ਉਹਦਾ ਨੰਬਰ ਗਲਤ ਲਿਖਿਆ ਹੁੰਦਾ, ਸਾਨੂੰ ਫਿਕਰ ਹੁੰਦਾ ਕਿਤੇ ਕਸਟਮਰ ਟਿਕਟ ਪਾੜ ਕੇ ਨਾ ਸਿੱਟ ਦੇਵੇ ਜਾਂ ਉੱਦਾਂ ਨਾ ਖੋ ਦੇਵੇ ਵੀ ਆਪਾਂ ਨੂੰ ਤਾਂ ਕਾਲ ਨਹੀਂ। ਇਸ ਕਰਕੇ ਜਿੰਨੇ ਵੀ ਪੰਡਤ ਲਾਟਰੀ Malerkotla ਤੋਂ ਟਿਕਟ ਪਾ ਕੇ ਗਏ ਨੇ, ਉਹ ਸਾਰੇ ਵੀਰ ਬਣ ਕੇ ਇੱਕ ਇੱਕ ਵਾਰ ਆਪਣੀ ਟਿਕਟ ਚੈੱਕ ਜ਼ਰੂਰ ਕਰਾਓ। ਇਹ ਨਹੀਂ ਪਤਾ ਉਹ ਕਿਹਦੇ ਕੋਲੇ ਕਰਮ ਵਾਲੀ ਟਿਕਟ ਹੈ। ਇਹ 925037 ਨੰਬਰ। ਇਹ ਜੀ ਆਪਣੇ ਕੋਲ ਵਿਸਾਖੀ ਬੰਪਰ ਦਾ ਡਰਾਅ ਨਿਕਲ ਕੇ ਗਿਆ 19 ਅਪ੍ਰੈਲ ਨੂੰ, ਜਿਸ ਦਾ ਪ੍ਰਾਈਜ਼ ਸੀ 6 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਤੇ ਬਾਕੀ ਹੋਰ ਵੀ ਅਨੇਕਾਂ ਇਨਾਮ ਸੀ। ਤੇ ਉਹਦੇ ਵਿੱਚੋਂ ਸਾਡੇ ਕੋਲ ਨਾ ਫੋਰਥ ਪ੍ਰਾਈਜ਼ ਲੱਗਿਆ 5 ਲੱਖ ਰੁਪਏ ਦਾ ਪ੍ਰਾਈਜ਼। ਨੰਬਰ ਹੈਗਾ ਟਿਕਟ ਨੰਬਰ A series ਹੈ ਜੀ 925037, ਯਾਨੀ 925036। ਤੇ ਪਹਿਲਾਂ ਵੀ ਸਾਡੇ ਕੋਲ ਪ੍ਰਾਈਜ਼ ਲੱਗੇ ਸੀ, ਜਦ ਵੀ ਕੁਝ ਇਦਾਂ ਦੀ ਗੱਲ ਹੋਈ ਸੀ, ਜਦੋਂ ਕਸਟਮਰ ਸਾਨੂੰ ਟਿਕਟ ਲਿਖਾ ਕੇ ਨਹੀਂ ਗਿਆ ਸੀ, ਇਦਾਂ ਹੀ ਲੈ ਕੇ ਵਗ ਗਿਆ ਸੀ। ਪਰ ਇਸ ਵਾਰ ਕੀ ਹੋਇਆ, ਟਿਕਟ ਲਿਖਾ ਗਿਆ ਬੰਦਾ, ਨੰਬਰ ਲਿਖਾ ਕੇ ਗਿਆ, ਪਰ ਉਹ ਨੰਬਰ ਗਲਤ ਲਿਖਾ ਗਿਆ। ਅਸੀਂ ਕੱਲ੍ਹ ਦੇ ਪਰਸੋਂ ਦੇ ਕਾਲ ਲਾ ਰਹੇ ਹਾਂ ਉਹਨੂੰ, ਉਹ ਨੰਬਰ ਲੱਗ ਹੀ ਨਹੀਂ ਰਿਹਾ। ਤੇ ਇਸ ਕਰਕੇ ਅਸੀਂ ਤੁਹਾਡੇ ਜ਼ਰੀਏ ਬੇਨਤੀ ਕਰਦੇ ਵੀ ਜਿਹਦੇ ਕੋਲ ਵੀ ਇਹ ਟਿਕਟ ਹੈਗੀ ਆ, ਉਹ ਜਲਦੀ ਤੋਂ ਜਲਦੀ ਪੰਡ ਲਾਟਰੀ Malerkotla ਨਾਲ ਸੰਪਰਕ ਕਰਨ ਤੇ ਆਪਣਾ ਬਣਦਾ ਕਲੇਮ ਲੈ ਕੇ ਜਾਣ। ਅਸੀਂ ਤਾਂ ਢੋਲ ਵਾਲਾ ਕੱਲ੍ਹ ਦਾ ਖੜਾ ਜੀ ਤੇ ਅੱਜ ਵੀ ਖੜਾ, ਵੇਟ ਕਰ ਰਹੇ ਹਾਂ ਵੀ ਆਊਗਾ ਕਦੋਂ ਮਠਿਆਈ ਦਾ ਡੱਬਾ ਲੈ ਕੇ ਬੰਦਾ।